ਹਾਂਜੀ ਦੋਸਤੋ, welcome back. ਤੇ ਅੱਜ ਦੀ ਵੀਡੀਓ ਨਾ ਬਹੁਤ ਖਾਸ ਹੈ। ਇੱਕ ਕੋਈ ਜੁਗਾੜਮੈਂਟ ਜਿਹਾ ਲਾਇਆ ਕਿਸੇ ਬੰਦੇ ਨੇ, ਤੇ ਉਹ ਕੀ ਆਪਾਂ ਵੀਡੀਓ ਦੇ ਵਿੱਚ ਦੇਖ ਲੈਂਦੇ ਹਾਂ। ਤੇ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਬਸ ਇੱਕੋ ਰਿਕੁਐਸਟ ਹੈ ਤੁਹਾਡੇ ਅੱਗੇ। ਵੀਡੀਓ ਸ਼ੁਰੂ ਕਰਤੀ ਦੋਸਤੋ, ਦੇਖਦੇ ਹਾਂ। ਇਹ ਨਾ ਮਤਲਬ ਸਾਈਕਲ ਧੋਣ ਵਾਸਤੇ ਉਹ ਪ੍ਰੈਸ਼ਰ ਜਿਹਾ ਵਾਲਾ ਨਹੀਂ, ਆਪਾਂ ਮਤਲਬ ਉੱਥੇ ਜਾਣਾ, ਸਰਵਿਸ ਸਟੇਸ਼ਨ ਤੇ ਜਾਣਾ ਪੈਂਦਾ, ਤੇ ਉਹਦੇ ਵਾਸਤੇ ਜੁਗਾੜਮੈਂਟ ਤਿਆਰ ਕਰਿਆ ਇਹਨਾਂ ਨੇ। ਬੋਤਲ ਦੇ ਨਾਲ ਨਾ ਉਹ ਪ੍ਰੈਸ਼ਰ ਵਾਲਾ ਪਾਈਪ ਤਿਆਰ ਕਰਨਗੇ ਇਹ। ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਬੋਤਲ ਲੈ ਲਈ, ਕੋਲਡ ਡਰਿੰਕ ਵਾਲੀ ਬੋਤਲ ਹੈ, ਮਾਜ਼ਾ ਵਾਲੀ ਬੋਤਲ ਲੈ ਰੱਖੀ ਇਹਨਾਂ ਨੇ। ਢੱਕਣ ਲਿਆ, ਢੱਕਣ ਦੇ ਵਿੱਚ ਇਹਨਾਂ ਨੇ ਸੁਰਾਖ ਕਰਿਆ। ਸੁਰਾਖ ਕਰਨ ਤੋਂ ਬਾਅਦ ਅੱਗੇ ਕਾਵੀਏ ਨਾਲ ਨਾ ਗਰਮ ਕਰ ਰਿਹਾ ਇਹ। ਇੱਕ ਸੁਰਾਖ ਹੋਰ ਕਰਿਆ ਬੋਤਲ ਦੇ ਵਿੱਚ, ਨੀਚੇ ਕਰਿਆ। ਤੇ ਇਹ ਸਾਈਕਲ ਦੀ ਟੂਟੀ ਹੈ ਟਿਊਬ ਵਾਲੀ। ਦੇਖਦੇ ਹਾਂ ਦੋਸਤੋ ਕਿਵੇਂ ਕਰ ਰਿਹਾ ਤਿਆਰ ਇਹ। ਉਸ ਤੋਂ ਬਾਅਦ ਇਸ ਟੂਟੀ ਨੂੰ ਇਹ ਕਸੂਗਾ ਉਹਦੇ ਵਿੱਚ, ਮੈਨੂੰ ਲੱਗਦਾ ਬੋਤਲ ਦੇ ਵਿੱਚ। ਜੋ ਢੱਕਣ ਹੈ, ਢੱਕਣ ਦੇ ਵਿੱਚ ਕੱਸਤਾ ਦੋਸਤੋ ਇਹਨੇ। ਢੱਕਣ ਦੇ ਵਿੱਚ ਕੱਸਣ ਤੋਂ ਬਾਅਦ ਟੂਟੀ ਅੰਦਰ ਲਗਾਤੀ। ਦੋਸਤੋ, ਤੁਸੀਂ ਆਪ ਵੀ ਟਰਾਈ ਕਰ ਸਕਦੇ ਹੋ ਘਰੇ ਇਹ, ਅਗਰ ਬਣਾਉਣਾ ਚਾਹੁੰਦੇ ਹੋ ਤੁਸੀਂ। ਕੱਸਤੀ ਟੂਟੀ ਤੇ ਬਾਲ ਵੀ ਪਾਤਾ। ਬਾਲ ਪਾਉਣ ਤੋਂ ਬਾਅਦ ਇਹਨੂੰ ਉਸੇ ਢੱਕਣ ਦੇ ਹੀ ਕਸੂਗਾ ਉੱਪਰੋਂ ਲਾ ਨਾ ਨਹੀਂ, ਇੱਕ ਟਿਊਬ ਦੀ ਟੂਟੀ ਹੋਰ ਲਈ ਹੈ, ਨੀਚੇ ਲਾਤੀ ਇਹਨੇ। ਇੱਕ ਵਾਇਰ ਦੀ ਲੋੜ ਹੈ, ਵਾਇਰ ਤੋਂ ਬਾਅਦ ਟਿਊਬ ਦੇ ਵਿੱਚ ਦੀ ਟਪਾਇਆ, ਟੂਟੀ ਦੇ ਵਿੱਚ ਦੀ। ਅੰਦਰ ਗਈ, ਠੀਕ ਹੈ। ਜਿਹੜੀ ਉਹ ਟੂਟੀ ਆ ਨਾ ਦੋਸਤੋ, ਉਹ ਨਾ ਅੰਦਰ ਦੀ ਕੱਢਣੀ ਹੈ ਇੱਕ ਹੋਰ ਅਲੱਗ ਤੋਂ। ਗਲੂ ਗਨ ਨਾਲ ਜੋੜ ਦੂ ਹੁਣ ਇਹ। ਲਗਾਤਾ, ਠੀਕ ਹੈ। ਇਸ ਤੋਂ ਬਾਅਦ ਟੂਟੀ ਕੱਸਤੀ ਇਹਨਾਂ ਨੇ। ਦੋ ਟੂਟੀਆਂ ਦੀ ਲੋੜ ਸੀ, ਇੱਕ ਢੱਕਣ ਤੇ ਕਸੀ, ਇੱਕ ਨੀਚੇ ਕਸੀ ਇਹਨਾਂ ਨੇ ਬੋਤਲ ਦੇ ਲਾਸਟ ਤੇ। ਪੈਨ ਦਾ ਸਿੱਕਾ ਕੱਢਤਾ ਇਹਨਾਂ ਨੇ। ਦੇਖਦੇ ਹਾਂ ਦੋਸਤੋ ਕਿਵੇਂ ਤਿਆਰ ਕਰ ਰਿਹਾ ਹੈ। ਨਿੱਬ ਜੀ ਤੋੜਤੀ ਇਹਨਾਂ ਨੇ ਉੱਪਰੋਂ। ਆਹ ਫੈਵੀਕਵਿਕ ਨਾਲ ਜੋੜਨਗੇ ਹੁਣ ਇਸ ਨੂੰ, ਠੀਕ ਹੈ। ਇੱਕ ਪਾਈਪ ਦੀ ਲੋੜ ਹੈ ਦੋਸਤੋ ਆਪਾਂ ਨੂੰ। ਫਿਰ ਇਹ ਪਾਈਪ ਨੂੰ ਚੜਾਊਗਾ ਇਸ ਤੇ, ਥੋੜੀ ਬਰੀਕ ਇਸੇ ਦੇ ਹਿਸਾਬ ਦੀ ਪਾਈਪ ਹੋਣੀ ਚਾਹੀਦੀ ਹੈ। ਆ ਗਿਆ ਅੱਗੇ, ਕਸੂਗਾ ਇਸ ਨੂੰ, ਪਾਈਪ ਚੜਾਤੀ।
ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਦੇਖ ਕੇ ਪੂਰੀ। ਪਾਣੀ ਭਰ ਲਿਆ, ਠੀਕ ਹੈ। ਪਾਣੀ ਨਾ ਪੂਰਾ ਨਹੀਂ ਭਰਨਾ ਬੋਤਲ ਦੇ ਵਿੱਚ, ਥੋੜਾ ਜਿਹਾ ਉੱਪਰੋਂ ਛੱਡਿਆ ਹੋਇਆ ਹੈ। ਇਹ ਮੈਨੂੰ ਲੱਗਦਾ ਹਵਾ ਭਰੂਗਾ, ਹੋ ਸਕਦਾ। ਉਹੀ ਗੱਲ ਆ, ਹਵਾ ਭਰੂਗਾ ਦੋਸਤੋ ਪੰਪ ਨਾਲ। ਮਤਲਬ ਪੰਪ ਨਾਲ ਨਾ ਇਸੇ ਜੋ ਹਵਾ ਗਈ ਹੈ ਬੋਤਲ ਦੇ ਅੰਦਰ, ਇੱਥੋਂ ਹੀ ਪ੍ਰੈਸ਼ਰ ਬਣੂਗਾ ਇਸਦਾ। ਜਿਵੇਂ ਕਈ ਵਾਰ ਆਪਾਂ ਬੋਤਲ ਉਡਾਉਣ ਵਾਲਾ ਐਕਸਪੈਰੀਮੈਂਟ ਦੇਖਿਆ ਹੋਣਾ ਆਪਾਂ। ਆ ਦੇਖੋ, ਪ੍ਰੈਸ਼ਰ ਦੇ ਨਾਲ ਹੀ ਪਾਣੀ ਨਿਕਲਿਆ ਬਾਹਰ, ਜਿਹਦੇ ਨਾਲ ਤੁਸੀਂ ਸਾਈਕਲ ਸੁਕਲ ਆਪਣਾ ਘੱਟੋ ਘੱਟ ਸਾਈਕਲ ਤਾਂ ਧੋ ਹੀ ਸਕਦੇ ਆਪਾਂ, ਜੇ ਬਾਈਕ ਨਹੀਂ ਧੋਣੀ ਵੀ, ਓਨਾ ਕੁ ਪ੍ਰੈਸ਼ਰ ਤਾਂ ਹੈਗਾ ਇਸਦਾ। ਤੇ ਦੋਸਤੋ, ਵੀਡੀਓ ਕਿਵੇਂ ਦੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਵੈਸੇ ਬਾਈ ਨੇ ਵਧੀਆ ਜੁਗਾੜ ਲਾਇਆ, ਇਹ ਪ੍ਰੈਸ਼ਰ ਹੈਗਾ ਪੂਰਾ, ਸਪੀਡ ਤੇ ਪੂਰਾ ਪ੍ਰੈਸ਼ਰ। ਤੇ ਚੈਨਲ ਨੂੰ ਸਪੋਰਟ ਦੀ ਜ਼ਰੂਰਤ ਹੈ, ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।